ਪਨਾ ਪੁਲਿਸ ਵੱਲੋਂ 9 ਸਾਲ ਦੇ ਮੌਕੇ ਉੱਪਰ ਉਹਨਾਂ ਵਿਅਕਤੀਆਂ ਨੂੰ ਤੋਹਫਾ ਦਿੱਤਾ ਗਿਆ ਜਿਨ੍ਹਾਂ ਦੇ ਫੋਨ ਚੋਰੀ ਕਰ ਲਏ ਗਏ ਸਨ ਜਾਂ ਗੁੰਮ ਹੋ ਗਏ ਸਨ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੇ 83 ਵਿਅਕਤੀਆਂ ਦੇ ਫੋਨ ਵਾਪਸ ਕੀਤੇ ਨੇ ਉਹਨਾਂ ਦੱਸਿਆ ਕਿ ਸੀਆਰ ਐਪ ਰਾਹੀਂ ਇਹ ਫੋਨ ਟ੍ਰੇਸ ਕੀਤੇ ਜਾ ਸਕਦੇ ਨੇ ਉਹਨਾਂ ਦੱਸਿਆ ਕਿ ਇਹਨਾਂ ਉਹਨਾਂ ਦੀ ਕੀਮਤ ਲਗਭਗ 18 ਲੱਖ ਦੇ ਕਰੀਬ ਹੈ ਆਉ ਦੇਖਤੀਆਂ ਪੂਰੀ ਰਿਪੋਰਟ ਐਸਐਸਪੀ ਨੇ ਹੋਰ ਕੀ ਜਾਣਕਾਰੀ ਦਿੱਤੀ ਅੱਜ ਅਸੀਂ 90 ਸਾਲ ਦੇ ਮੌਕੇ ਤੇ 83 ਲੋਕਾਂ ਨੂੰ ਉਹਨਾਂ ਦੇ ਗੁੰਮ ਹੋਏ ਫੋਨ ਜਾਂ ਚੋਰੀ ਹੋਏ ਫੋਨਾਂ ਨੂੰ ਵਾਪਸ ਕੀਤਾ ਹੈਗਾ ਸੀਆਰ ਪਸੀਈਆਰ ਪੋਰਟਲ ਜਿਹੜਾ ਹੁੰਦਾ ਹੈਗਾ ਉਹਦੀ ਵਰਤੋਂ ਕਰਦੇ ਹੋਏ ਇਹਨਾਂ ਦੇ ਫੋਨਸ ਨੂੰ ਟ੍ਰੇਸ ਕੀਤਾ ਗਿਆ ਤੇ ਇਨ ਫੋਨਸ ਤੇ ਵਿੱਚ ਕੁਝ ਆਈਫੋਨ ਵੀ ਸੀਗੇ ਕੁਝ ਸੈਮਸੰਗ ਦੇ ਵੀ ਤੇ ਬਾਕੀ ਹੋਰ ਕੰਪਨੀਆਂ ਦੇ ਟੋਟਲ ਜਿਨਾਦੀ ਤਕਰੀਬਨ ਵੈਲਿਊ 18 ਲੱਖ ਦੇ ਤਕਰੀਬਨ ਹੈ ਇਹਦੇ ਨਾਲ ਨਾਲ ਹੀ ਬੀਤੇ ਸਾਲ ਅਸੀਂ ਦੋ ਬਾਰੀ ਹੋਰ ਇੱਕ ਬਾਰੀ 100 ਤੇ ਇੱਕ ਬਾਰੀ 140 ਕੀ ਤਕਰੀਬਨ ਤੇ ਟੋਟਲ ਹੁਣ ਤੱਕ ਅਸੀਂ 320 ਤੋਂ ਉੱਪਰ ਇਦਾਂ ਦੇ ਫੋਨਸ ਨੂੰ ਟ੍ਰੇਸ ਕਰਕੇ ਲੋਕਾਂ ਦਾ ਕੋ ਨਾ ਦੇ ਗੁਮੇ ਜੋ ਪ੍ਰਾਪਰਟੀ ਉਹਨੂੰ ਵਾਪਸ ਕਰ ਚੁੱਕੇ ਹੈ ਤੇ ਅੱਜ ਨਵੇਂ ਸਾਲ ਦੇ ਮੌਕੇ ਤੇ ਲੋਕਾਂ ਤਾਂ ਕੁਨਾਦੀ ਗੁੰਮ ਹੋਈ ਪ੍ਰਾਪਰਟੀ ਨੂੰ ਦੇ ਕੇ ਖੰਨਾ ਪੁਲਿਸ ਵੱਲੋਂ ਨਵੇਂ ਸਾਲ ਦਾ ਇੱਕ ਤੋਹਫਾ ਹੈਗਾ ਇਹਦੇ ਨਾਲ ਨਾਲ ਹੀ ਜੋ ਇੱਥੇ ਅੱਜ ਜੋ ਪਹੁੰਚੇ ਸੀਗੇ ਜਿੰਨੇ ਵੀ ਲੋਕੀ ਉਨਾ ਦੇ ਨਾਲ ਫਿਰ ਸਾਈਬਰ ਸਿਕਿਉਰਿਟੀ ਫਰੰਟ ਤੇ ਵੀ ਕੁਝ ਗੱਲਾਂ ਸ਼ੇਅਰ ਕੀਤੀਆਂ ਗਿਆ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਸਾਈਬਰ ਫਰੌਡਸਟर्स ਬਾਰੇ ਤੇ ਕਿਵੇਂ ਇਹ 1930 ਜੋ ਹੈਲਪਲਾਈਨ ਨੰਬਰ ਉਹਦੀ ਵਰਤੋਂ ਕਰਕੇ ਫਰੌਡ ਫਰੌਡੇਡ ਜੋ ਡੀ ਫਰੌਡੇਡ ਮਨੀ ਹੈ ਉਹਨੂੰ ਕਿਵੇਂ ਬਚਾ ਸਕਦੇ ਤੇ ਕਿਵੇਂ ਉਹਦੀ ਉਹਦੇ ਥਰੂ ਵੀ ਅਸੀਂ ਲੋਕਾਂ ਦੀ ਮਦਦ ਕਰਦੇ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਹੁਣ ਤੱਕ ਖੰਨਾ ਪੁਲਿਸ ਦੇ ਵੱਲੋਂ 66 ਲੱਖ ਰੁਪਏ 1930 ਪੋਰਟਲ ਦੀ ਜੋ ਕੰਪਲੇਂਟ ਸੀਗੀ ਉਹਨਾਂ ਦਾ ਫ੍ਰੀਜ਼ ਕਰਾ ਕੇ ਵਾਪਸ ਮੋੜਿਆ ਗਿਆ ਉਹਦੇ ਨਾਲ ਨਾਲ ਹੀ ਤਕਰੀਬਨ 50 ਤੋਂ 55 ਲੱਖ ਜੋ ਹੈ ਉਹ ਬੈਂਕਸ ਤੇ ਅਕਾਊਂਟਸ ਦੇ ਵਿੱਚ ਫਰੋਜ਼ਨ ਮਨੀ ਹੈ ਤੇ ਉਹਦੀ ਵੀ ਐਪਲੀਕੇਸ਼ਨ ਬਾਰੇ ਇਹਨਾਂ ਨੂੰ ਦੱਸਿਆ ਕਿ ਜਿਹੜੇ ਜਿਹੜੇ ਕੰਪਲੇਂਟਸ ਜਾਰੀ ਹੋਈਆਂ ਸੀਗੀਆਂ ਉਹ ਐਪਲੀਕੇਸ਼ਨ ਦੇ ਦੇਣ ਤਾਂ ਕਿ ਉਹਨਾਂ ਨੂੰ ਵੀ ਜਲਦ ਲੋਕਾਂ ਤੱਕ ਵਾਪਸ ਪਹੁੰਚਾ ਪਾਈਏ ਤੇ ਮੀਡੀਆ ਦੇ ਸਾਥੀਆਂ ਰਾਹੀਂ ਮੈਂ ਦੁਬਾਰਾ ਆ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜੇਕਰ ਕਿਸੇ ਦਾ ਫੋਨ ਗੁੰਮਿਆ ਚੋਰੀ ਹੋ ਜਾਂਦਾ ਹੈ ਇਮੀਡੀਏਟਲੀ ਉਹ ਜਾਂ ਤਾਂ ਸੀਆਰ ਪੋਰਟਲ 'ਤੇ ਆਪ ਰਜਿਸਟਰ ਕਰ ਸਕਦੇ ਜਾਂ ਫਿਰ ਪੁਲਿਸ ਨੂੰ ਕੰਪਲੇਂਟ ਦੇ ਸਕਦੇ ਤੇ ਉਹ ਪੋਰਟਲ ਰਾਹੀਂ ਫਿਰ ਆਈਐਮਆਈ ਨੰਬਰ ਦੀ ਵਰਤੋਂ ਕਰਦੇ ਹੋਏ ਫੋਨਸ ਨੂੰ ਟ੍ਰੇਸ ਕੀਤਾ ਜਾ ਸਕਦਾ ਹੈ ਦੂਜਾ ਹੈਗਾ ਕਿ ਉਹਦਾ ਤੋਂ ਸਭ ਧਿਆਨ ਰੱਖਣ ਪੁਲਿਸ ਟਾਈਮ ਟੂ ਟਾਈਮ ਅਵੇਰਨੈਸ ਕੈਂਪੇਨਸ ਵੀ ਚਲਾਉਂਦੀ ਰਹਿੰਦੀ ਹੈ ਸਾਈਬਰ ਫਰਾਡਸ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਹੈ ਬਟ ਫਿਰ ਵੀ ਅਰ ਕਿਸੇ ਤੋਂ ਗਲਤੀ ਨਾਲ ਕੋਈ ਟਰਾਂਸਫਰ ਹੋ ਜਾਂਦਾ ਹੈ ਸਾਈਬਰ ਫਰਾਡਸਰਸ ਨੂੰ ਕੁਝ ਪੈਸਾ ਤੇ 1930 ਜੋ ਨੰਬਰ ਹੈਗਾ ਉਹਦੀ ਵਰਤੋਂ ਕਰਦੇ ਇਮੀਡੀਟਲੀ ਉਹ ਬੈਂਕਸ ਨੂੰ ਇਨਫੋਰਮ ਕਰ ਸਕਦੇ ਕਿ ਉਹਨਾਂ ਤੋਂ ਇੱਕ ਟਰਾਂਜੈਕਸ਼ਨ ਹੋ ਗਈ ਤਾਂ ਕਿ ਉਸ ਟਰਾਂਜੈਕਸ਼ਨ ਨੂੰ ਰੋਕਿਆ ਵੀ ਜਾ ਸਕਦਾ ਹੈ ਅਗਰ ਉਹ ਜੋ ਹਬ ਇਮੀਡੀਏਟਲੀ ਕੁਝ ਘੰਟਿਆਂ ਦੇ ਵਿੱਚ ਵਿੱਚ ਅਗਰ ਉਹ ਇਨਫੋਰਮੇਸ਼ਨ ਦੇ ਦੇਣ ਤੇ ਉਦੋਂ ਬਾਅਦ ਫਿਰ ਉਹ ਪੈਸੇ ਨੂੰ ਡੀਫ੍ਰੀਜ਼ ਕਰਾ ਕੇ ਉਹਨਾਂ ਤੋਂ ਉਹਨਾਂ ਨੂੰ ਵਾਪਸ ਕੀਤਾ ਜਾ ਸਕਦਾ ਹੈਗਾ ਤੇ ਮੀਡੀਆ ਦੇ ਸਾਥੀਆਂ ਲਈ ਮੈਂ ਆ ਚੀਜ਼ ਦੱਸਣਾ ਚਾਹੁੰਦੀ ਸੀਗੀ ਤੇ ਅ ਅੰਤ ਦੇ ਵਿੱਚ ਖੰਨਾ ਪੁਲਿਸ ਤੇ ਮੇਰੀ ਪੂਰੀ ਕੀ ਪੂਰੀ ਟੀਮ ਵੱਲੋਂ ਖੰਨਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਆ ਨਵਾਂ ਸਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਤੇ ਸਮਰiddhi ਲੈ ਕੇ ਆਏ ਥੈਂਕ ਯੂ ਜੀ